ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ ਆਪਾਂ ਖੜੇ ਆ ਸ਼ਹਿਰ ਟਾਂਡੇ Malwa Car Zone ਤੇ, ਤੇ ਆਪਣੇ ਨਾਲ ਆ ਮਣੀ ਵੀਰ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸਿਹਤਾਂ ਠੀਕ?
ਵਧੀਆ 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 ਵਧੀਆ।
ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਤੁਹਾਨੂੰ 10 ਕਾਰਾਂ ਦਿਖਾਵਾਂਗੇ, ਸਾਰੀਆਂ ਹੀ ਪੱਕੇ ਪੰਜਾਬ ਨੰਬਰ ਦੀਆਂ ਤੇ ਸਾਰੀਆਂ ਹੀ ਵਧੀਆ ਕੰਡੀਸ਼ਨ ਦੇ ਵਿੱਚ। ਤੇ ਬਾਈ ਦੀਵਾਲੀ ਤਾਂ ਚਲੋ ਲੰਘ ਚੱਲੀ ਆ ਹਨਾ, ਹੁਣ ਜਦੋਂ ਨੂੰ ਆਪਣਾ ਬਲੌਗ ਬਣਾਉਣ ਲੰਘ ਜਾਣੀ ਆ।
ਹਾਂਜੀ।
ਪਰ ਆਪਾਂ ਦੀਵਾਲੀ ਵਾਲਾ ਆਫਰ ਜ਼ਰੂਰ ਦੇਣਾ।
ਹਾਂਜੀ, ਆਫਰ ਵਿੱਚ ਭਾਜੀ ਆਪਾਂ ਟੈਂਕੀ ਫੁੱਲ ਦੇ ਦਿਆਂਗੇ ਤੇ RC ਟਰਾਂਸਫਰ ਫ੍ਰੀ ਕਰ ਦਿਆਂਗੇ।
ਠੀਕ ਹੈ ਜੀ।
ਹਾਂਜੀ।
RC transfer ਬਾਈ ਜੀ ਫ੍ਰੀ ਮਿਲੂਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਵੀਰ ਕੋਲ ਪਹੁੰਚੂਗਾ, ਤੇ ਟੈਂਕੀ ਫੁੱਲ ਮਿਲੂ, ਚਾਹੇ ਡੀਜ਼ਲ ਦੀ ਗੱਡੀ ਆ ਚਾਹੇ ਪੈਟਰੋਲ ਦੀ। ਠੀਕ ਹੈ ਜੀ?
ਬਿਲਕੁਲ ਭਾਜੀ।
ਤੇ ਫਿਰ ਆਪਾਂ ਸਟਾਰਟਿੰਗ ਇੱਧਰ ਨੈਕਸਨ ਖੜੀ ਹੈ ਤੋਂ ਕਰੀਏ, ਦੱਸੋ ਜੀ ਫਿਰ।
ਨੈਕਸਨ 2022 ਮਾਡਲ ਆ ਭਾਜੀ। ਫਸਟ ਓਨਰ ਆ, 60,000 ਚੱਲੀ ਆ ਜੈਨੂਇਨ ਏਜੰਸੀ ਰਿਕਾਰਡ ਦੇ ਨਾਲ।
ਠੀਕ ਹੈ।
ਇਹ ਪੈਟਰੋਲ ਵਿੱਚ ਆ।
ਪੈਟਰੋਲ ਦੀ।
ਹਾਂਜੀ।
ਵੇਰੀਐਂਟ ਕਿਹੜਾ ਇਹਦਾ?
ਇਹ XZ plus.
Top model.
Top model ਆ।
22 ਮਾਡਲ, ਪਹਿਲੇ ਨਾਂ ਦੀ, ਸਿਰਫ 60,000 ਕਿਲੋਮੀਟਰ ਚੱਲੀ ਹੋਈ ਪੈਟਰੋਲ ਦੀ ਕਾਰ ਆ ਬਾਈ ਜੀ। ਕੰਡੀਸ਼ਨ ਦੀ ਬਹੁਤ ਹੀ ਸਾਫ਼ ਸੁਥਰੀ ਤੇ ਨਵੀਂ ਕਾਰ। ਲਓ ਜੀ, ਕਰਾ ਮਿੱਤਰਾਂ, ਅੰਦਰੋਂ ਵੀ ਚੈੱਕ ਕਰਾ ਦੀ, ਪਿੱਛੋਂ ਵੀ ਦਿਖਾ ਦੇ ਗੱਡੀ। ਤੇ ਵੀਰੇ ਰੇਟ ਕੀ ਹੈ ਕਾਰ ਦਾ ਇਹਦਾ?
ਇਹ ਭਾਜੀ 7,15,000 ਡਿਮਾਂਡ ਆ ਜੀ।
ਠੀਕ ਹੈ, ਮਾਣ ਤਾਨ ਮੌਕੇ ਤੇ?
ਬਿਲਕੁਲ ਹੋ ਜਾਏਗਾ ਜੀ।
ਮਾਣ ਤਾਨ ਬਾਈ ਜੀ ਵਧੀਆ ਨੈਗੋਸ਼ੀਏਬਲ ਪ੍ਰਾਈਸ ਰਹਿਣ ਵਾਲੇ ਨੇ, ਕਰ ਸਕਦੇ ਹੋ ਤੁਸੀਂ ਆ ਕੇ ਨੈਗੋਸ਼ੀਏਬਲ, ਤੇ ਮਾਣ ਤਾਨ ਥੋੜਾ ਵਧੀਆ ਹੋਊਗਾ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੇ ਨੈਕਸਨ?
ਇਹਦੇ ਭਾਜੀ ਉਹੀ ਲੱਖ ਕੁ ਰੁਪਈਆ।
ਲੱਖ ਰੁਪਈਆ ਲੈ ਆਇਓ।
ਬਾਕੀ ਸਰਵਿਸ ਵੀ ਹਜੇ ਹੁਣੀ ਹੋਈ ਆ 60,000 ਤੇ ਏਜੰਸੀ 'ਚ।
ਤਾਜੀ ਹੋਈ ਆ?
ਤਾਜੀ ਹੋਈ ਆ ਹਜੇ।
ਮਤਲਬ 10,000 ਕਿਲੋਮੀਟਰ ਤੱਕ ਗਾਹਕ ਨੂੰ ਦੇਖਣ ਦੀ ਲੋੜ ਨਹੀਂ।
ਲੋੜ ਨਹੀਂ, ਬਿਲਕੁਲ ਭਾਜੀ।
ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਟੌਪ ਮਾਡਲ GT line ਕੀਆ ਸੈਲਟੋਸ, ਦੱਸਿਓ ਵੀਰੇ।
ਇਹ ਭਾਜੀ 2021 ਮਾਡਲ GT line.
ਠੀਕ ਹੈ।
ਫਸਟ ਓਨਰ, 88,000 ਚੱਲੀ ਆ।
ਠੀਕ ਹੈ।
ਬਾਕੀ ਇਹਦੇ ਵਿੱਚ ਟੌਪ ਮਾਡਲ, ਵੈਂਟੀਲੇਟਰ ਸੀਟਾਂ, ਹੈਡ ਅਪ ਡਿਸਪਲੇ ਹੋ ਗਈ, ਹਰੇਕ ਚੀਜ਼ ਹੈਗੀ ਆ ਇਹਦੇ 'ਚ।
21 ਮਾਡਲ, ਪਹਿਲੇ ਨਾਂ ਦੀ, 88,000 ਚੱਲੀ, ਡੀਜ਼ਲ ਦੀ, ਆਟੋਮੈਟਿਕ ਗੇਅਰ ਦੇ ਵਿੱਚ GT line top model Seltos। ਇਹਦੇ ਵਿੱਚ ਸਭ ਕੁਝ ਹੀ ਆ ਬਾਈ ਜੀ, push button start, cruise control, ਵੱਡੀ ਸਕਰੀਨ, ਸਨਰੂਫ, ਵੈਂਟੀਲੇਸ਼ਨ ਸੀਟਾਂ, ਆਟੋਮੈਟਿਕ ਗੇਅਰ, 360 ਡਿਗਰੀ ਕੈਮਰਾ, company ਦੇ ਅਲੋਏ, ਪ੍ਰੋਜੈਕਟਰ ਲਾਈਟਾਂ, ਮਤਲਬ ਕਿ ਕੁਝ ਵੀ ਤੁਸੀਂ ਚਾਹ ਕੇ ਵੀ ਨਹੀਂ ਗੱਡੀ ਦੇ ਵਿੱਚ ਲਵਾ ਸਕਦੇ, ਕੰਪਨੀ ਵੱਲੋਂ ਇੰਨੇ ਫੀਚਰ ਇਹਦੇ ਵਿੱਚ ਦਿੱਤੇ ਆ।
360। ਹਾਂਜੀ ਭਾਜੀ।
ਤੇ ਵੀਰੇ ਰੇਟ ਕੀ ਆ?
ਰੇਟ ਭਾਜੀ 12.65 ਡਿਮਾਂਡ ਆ ਇਹਦੀ।
ਠੀਕ ਹੈ।
ਹਾਂਜੀ।
ਮਾਣ ਤਾਨ ਮੌਕੇ ਤੇ ਹੋਊਗਾ।
ਮੌਕੇ ਤੇ ਹੋਏਗਾ ਜੀ।
ਤੇ ਡਾਊਨ ਪੇਮੈਂਟ?
ਉਹੀ ਉੱਪਰਲੀ 65,000।
65,000 ਰੁਪਇਆ ਲਿਓ ਬਾਈ ਜੀ, 12 ਲੱਖ ਦਾ ਗੱਡੀ ਦੇ ਉੱਪਰ ਲੋਨ ਹੋ ਸਕਦਾ ਜੇ ਤੁਹਾਡੀ ਪ੍ਰੋਫਾਈਲ ਵਧੀਆ। ਜੇ ਤੁਹਾਡੀ ਪ੍ਰੋਫਾਈਲ 'ਚ ਕੋਈ ਦਿੱਕਤ ਹੋਈ ਤਾਂ ਘੱਟ ਦਾ ਹੋਊਗਾ, ਤੁਹਾਨੂੰ ਵੱਧ ਡਾਊਨ ਪੇਮੈਂਟ।
ਹਾਂਜੀ, ਬਿਲਕੁਲ ਭਾਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਕਰੇਟਾ ਕਾਰ।
ਇਹ 2020 ਮਾਡਲ, SX variant, automatic diesel.
ਠੀਕ ਹੈ।
ਚੱਲੀ 75,000, ਇੰਸ਼ੋਰੈਂਸ ਫੁੱਲ ਆ ਇਹਦੀ।
ਇੰਸ਼ੋਰੈਂਸ ਫੁੱਲ, ਚੱਲੀ 75,000, ਡੀਜ਼ਲ ਦੀ SX variant.
ਹਾਂਜੀ।
ਮਾਡਲ 2020।
20।
ਠੀਕ ਹੈ, ਚੱਲੀ 75,000।
75,000 ਆ ਜੀ।
ਕੰਡੀਸ਼ਨ ਦੀ ਬਾਈ ਜੀ ਬਹੁਤ ਵਧੀਆ ਕਾਰ ਆ, ਇਹਦੇ ਵਿੱਚ ਵੀ ਕੰਪਨੀ ਦੇ ਅਲੋਏ, ਵੱਡੀ Screen, steering control, cruise control, sunroof, ਸਾਰਾ ਕੁਝ ਹੀ ਆ।
ਬਿਲਕੁਲ।
ਤੇ ਵੀਰੇ ਰੇਟ ਕੀ ਇਹਦਾ?
ਇਹਦਾ ਭਾਜੀ 11,70,000 ਡਿਮਾਂਡ।
11,70,000 ਰੁਪਿਆ ਡਿਮਾਂਡ ਆ, ਮਾਣ ਤਾਨ ਮੌਕੇ ਤੇ ਹੋ ਜਾਊਗਾ। ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ ਚਾਹੀਦੀ?
ਲੱਖ ਰੁਪਿਆ।
ਲੱਖ?
ਹਾਂਜੀ।
1 ਲੱਖ ਰੁਪਿਆ ਲੈ ਆਇਓ, ਬਾਕੀ ਹੋ ਜਾਊਗਾ ਗੱਡੀ ਦੇ ਉੱਪਰ ਲੋਨ। ਤੇ ਅੱਗੇ ਆ ਗਈ ਪੁਰਾਣੀ ਸ਼ੇਪ ਵਾਲੀ ਕਰੇਟਾ ਕਾਰ, ਦੱਸੋ ਜੀ।
ਇਹ 2019 ਮਾਡਲ, ਇਹ SX manual diesel ਵਿੱਚ।
19 SX diesel manual.
ਹਾਂਜੀ।
ਠੀਕ ਹੈ ਵੀਰੇ।
ਇਹ ਚੱਲੀ 90,000, ਨਾਮ ਪਹਿਲੇ ਹੀ ਆ।
ਠੀਕ ਹੈ।
ਇਹਦੇ ਵਿੱਚ ਵੀ push button।
90,000 ਚੱਲੀ ਤੇ ਪਹਿਲੇ ਨਾਮ ਕਾਰ।
ਹਾਂਜੀ।
ਠੀਕ ਹੈ ਵੀਰੇ, ਕਰੋ ਜੀ ਚੈੱਕ। ਇਹਦੇ ਵਿੱਚ ਵੀ ਫੀਚਰ ਕਾਫੀ ਆ ਜਾਂਦੇ ਨੇ ਨਾ?
ਹਾਂਜੀ, ਪੁਸ਼ ਬਟਨ ਆ ਗਿਆ, ਵਾਇਰਲੈਸ ਚਾਰਜਿੰਗ, ਨੈਵੀਗੇਸ਼ਨ, ਹਰੇਕ ਚੀਜ਼ ਹੈਗੀ ਇਹਦੇ ਵਿੱਚ ਵੀ।
ਠੀਕ ਹੈ, ਤੇ ਇਹਦਾ ਕੀ ਰੇਟ?
ਇਹਦਾ ਭਾਜੀ 9,45,000।
9,45,000 ਡਿਮਾਂਡ ਆ ਬਾਈ ਜੀ, ਪ੍ਰਾਈਜ਼ ਨੈਗੋਸ਼ੀਏਬਲ ਰਹਿਣ ਵਾਲਾ। ਤੁਸੀਂ ਵੀਰ ਨੂੰ ਆ ਕੇ ਜਿੰਨਾ ਘਟਾ ਸਕਦੇ ਹੋ ਘਟਾ ਲਿਓ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹਨਾ।
ਜੀ ਭਾਜੀ।
ਇਹਦੇ ਤੇ ਡਾਊਨ ਪੇਮੈਂਟ ਕਿੰਨੀ?
ਇਹਦੇ ਤੇ ਭਾਜੀ ਇਹ ਵੀ ਲੱਖ ਡੇਢ।
ਲੱਖ ਡੇਢ ਲੱਖ, ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ Honda Amaze ਕਾਰ।
ਹਾਂਜੀ, ਇਹ 2023 ਮਾਡਲ ਇਹ ਸਿਰਫ 15,000 ਚੱਲੀ ਆ, ਪੈਟਰੋਲ ਵਿੱਚ।
ਪੈਟਰੋਲ ਦੀ 23 ਮਾਡਲ, 15,000 ਸਿਰਫ ਚੱਲੀ।
ਹਾਂਜੀ, VX variant.
VX, ਇਹ ਟੌਪ ਹੀ ਆ ਗਿਆ?
ਨਹੀਂ, 100 ਬੰਦਾ ਉੱਪਰ, ਟੌਪ ਤੋਂ ਇੱਕ ਥੱਲੇ ਆ। ਇਹਦੇ ਚ ਪੁਸ਼ ਬਟਨ ਆ ਗਿਆ, ਐਂਡਰੋਇਡ ਪਲੇਅਰ, ਜੋ ਵੀ ਸਾਰਾ ਕੁਝ ਕੰਪਨੀ ਦਾ ਹੀ ਆ, ਕਰੂਜ਼ ਕੰਟਰੋਲ ਵਗੈਰਾ।
ਓਕੇ, ਅਲੋਏ ਵੀ ਕੰਪਨੀ ਦੇ?
ਹਾਂਜੀ, ਅਲੋਏ ਵੀ
ਜੀ, ਕਰੋ ਚੈੱਕ। ਮੈਨੂਅਲ ਗੇਅਰ ਦੇ ਵਿੱਚ ਪੈਟਰੋਲ ਦੀ ਕਾਰ ਆ, ਚੱਲੀ ਸਿਰਫ 15,000, ਮਾਡਲ 23।
ਮਾਡਲ 23।
ਓਨਰ ਪਹਿਲਾ।
ਹਾਂਜੀ।
ਤੇ ਕੰਡੀਸ਼ਨ ਦੀ ਸ਼ੋਰੂਮ ਆ ਬਾਈ ਜੀ, ਬਿਲਕੁਲ ਨਵੀਂ ਕਾਰ। ਤੇ ਇਹਦਾ ਰੇਟ ਵੀਰੇ?
ਇਹਦਾ ਭਾਜੀ ਆਪਣੀ 7,35,000 ਡਿਮਾਂਡ।
7,35,000 ਡਿਮਾਂਡ ਆ, ਠੀਕ ਹੈ ਜੀ। ਤੇ 50,000 ਤੋਂ ਲੱਖ ਦੇ ਵਿੱਚ ਬਾਈ ਡਾਊਨ ਪੇਮੈਂਟ ਲੱਗੂ, ਬਾਕੀ ਸਾਰੀ ਲੋਨ ਹੋ ਜਾਊਗਾ।
ਡਾਊਨ 50,000 ਲੱਖ।
ਗੱਡੀ ਖੜੀ ਆ ਵਰਨਾ ਸਿਲਵਰ ਕਲਰ ਦੇ ਵਿੱਚ, ਦੱਸਿਓ ਵੀਰੇ।
ਇਹ 2018 ਮਾਡਲ, ਡੀਜ਼ਲ ਆਟੋਮੈਟਿਕ, ਚੱਲੀ 90,000, ਨਾਮ ਪਹਿਲੇ।
18, 90,000 ਚੱਲੀ, ਨਾਮ ਪਹਿਲੇ, 0057 ਪੇਡ ਨੰਬਰ। ਲੈ ਮਿੱਤਰਾ, ਅੰਦਰੋਂ ਵੀ ਦਿਖਾ ਦੀ ਗੱਡੀ, SX sunroof ਵਾਲੀ।
ਹਾਂਜੀ।
ਆਟੋਮੈਟਿਕ ਗੇਅਰ ਦੇ ਵਿੱਚ ਹੈ। ਮਤਲਬ ਡੀਜ਼ਲ ਵੀ ਆ ਗਈ, ਆਟੋਮੈਟਿਕ ਗੇਅਰ ਵੀ ਆ ਗਈ, ਮਾਡਲ ਵੀ ਬਾਈ ਜੀ ਸਨਰੂਫ ਵਾਲਾ ਆ ਗਿਆ। ਫੀਚਰ ਵੀ ਸਾਰੇ ਆ ਗਏ ਤੇ ਗੱਡੀ ਦੀ ਕੰਡੀਸ਼ਨ ਵੀ ਸਭ ਵਧੀਆ ਆ ਗਈ। ਤੇ ਵੀਰੇ, ਰੇਟ ਕੀ ਆ?
ਇਹ ਭਾਜੀ 8,25,000 ਡਿਮਾਂਡ।
8,25,000 ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜੂ ਬਾਈ ਜੀ।
ਬਿਲਕੁਲ।
ਤੇ ਡਾਊਨ ਪੇਮੈਂਟ ਕਿੰਨੀ?
ਲੱਖ ਕੁ ਰੁਪਈਆ।
ਲੱਖ ਰੁਪਈਆ ਲੈ ਆਇਓ। ਤੇ ਅੱਗੇ ਆ ਗਈ ਬਾਈ ਜੀ ਸਕਾਰਪੀਓ। ਬਹੁਤ ਵੀਰ ਕਹਿੰਦੇ ਹੁੰਦੇ ਨੇ ਸਾਨੂੰ ਆਹ ਸ਼ੇਪ ਦੇ ਵਿੱਚ ਸਕਾਰਪੀਓ ਚਾਹੀਦੀ ਆ, ਕਿਉਂਕਿ ਆਹ ਸ਼ੇਪ ਵਾਲੀਆਂ ਨਾ ਬਾਈ ਹੁਣ ਖਤਮ ਹੀ ਹੋ ਚੁੱਕੀਆਂ ਨੇ।
ਖਤਮ। ਹਾਂਜੀ, ਬਿਲਕੁਲ ਭਾਜੀ, ਸਾਫ਼ ਗੱਡੀ ਨਹੀਂ ਲੱਭਦੀ।
ਨਹੀਂ ਲੱਭਦੀ ਹੈਗੀ, ਜਾਂ ਜੇ ਤਾਂ ਲੱਭਦੀ ਆ ਤਾਂ ਫਿਰ ਉਹ ਖੜਕੀ ਹੁੰਦੀ ਆ ਨਾ।
ਖੜਕੀ ਹੁੰਦੀ ਆ, ਹਾਂਜੀ, ਬਿਲਕੁਲ।
ਤੇ ਮਤਲਬ ਬਹੁਤ ਘੱਟ ਲੱਭਦੀ ਆ ਜਿਹੜੀ ਕਿ ਕੰਡੀਸ਼ਨ ਦੀ ਵਧੀਆ ਪਈ ਹੋਵੇ ਕਰ। ਆ ਤੁਹਾਡੇ ਵਾਸਤੇ ਲਿਆਏ ਬਾਈ, ਦੱਸਿਓ ਇਹਦੇ ਬਾਰੇ।
ਇਹ 2014 ਮਾਡਲ, ਪਹਿਲੇ ਨਾਂ ਤੇ, ਇੰਸ਼ੋਰੈਂਸ ਫੁੱਲ ਆ, ਨੰਬਰ ਵੀ ਵਧੀਆ ਲੱਗਾ ਹੋਇਆ ਹੈ, ਹੈ ਵੀ ਟੌਪ ਮਾਡਲ ਆ, ਕਰੂਜ਼ ਕੰਟਰੋਲ ਵਾਲਾ। ਹਾਂਜੀ।
ਟੌਪ ਮਾਡਲ ਗੱਡੀ ਆ, ਥਾਰ ਵਾਲੇ ਲਾਏ ਪਾਏ ਹੋਏ ਆ।
ਹਾਂਜੀ, ਬਿਲਕੁਲ ਭਾਜੀ।
ਟਾਇਰਾਂ ਦੀ ਕੰਡੀਸ਼ਨ ਵੀ ਨਵਿਆਂ ਵਰਗੀ। 2014 ਮਾਡਲ, ਪਹਿਲੇ ਨਾਂ ਦੀ, ਪੇਡ ਨੰਬਰ ਦੇ ਨਾਲ ਟੌਪ ਮਾਡਲ ਵਾਲੀ ਸਕਾਰਪੀਓ ਲਿਆ ਬਾਈ ਜੀ, ਕਰੋ ਚੈੱਕ। ਸੀਟਾਂ ਵੀ ਕੈਪਟਨ ਰਖਾਈਆਂ ਪਈਆਂ ਹੈ।
ਹਾਂਜੀ ਭਾਜੀ, ਸੀਟ ਇਹਦੇ ਚ ਕੈਪਟਨ ਆਂਦੀਆਂ ਭਾਜੀ।
ਇਹਦੇ ਵਿੱਚ ਆਉਂਦੀਆਂ ਮੈਨੂੰ ਕੈਪਟਨ ਹੀ ਆਉਂਦੀਆਂ? ਟੌਪ ਮਾਡਲ ਚ।
ਹਾਂਜੀ।
ਠੀਕ ਹੈ ਜੀ, ਕਰੋ ਜੀ ਚੈੱਕ। ਤੇ ਰੇਟ ਕੀ ਹੈ ਵੀਰੇ ਇਹਦਾ?
ਇਹਦਾ ਭਾਜੀ 5,45,000 ਡਿਮਾਂਡ ਆ, ਬਾਕੀ ਹੋ ਜਾਏਗਾ।
5,45,000 ਡਿਮਾਂਡ ਆ, ਮੌਕੇ ਤੇ ਬਾਈ ਜੀ ਮਾਣ ਤਾਨ ਹੋ ਜਾਊਗਾ। ਅੱਛਾ, ਲੋਨ ਇਹਦੇ ਤੇ ਕਿੰਨੇ ਕੁ ਦਾ ਹੋ ਜਾਊਗਾ?
ਇਹਦੇ ਤੇ ਭਾਜੀ ਲੱਖ ਡੇਢ, ਦੋ ਕੁ ਮੰਨ ਕੇ ਚੱਲੋ ਤੁਸੀਂ।
2 ਲੱਖ ਰੁਪਇਆ ਮੰਨ ਕੇ ਚੱਲੀਏ, 1.5 ਤੋਂ 2 ਲੱਖ ਰੁਪਇਆ ਡਾਊਨ ਪੇਮੈਂਟ ਲੱਗੂ ਬਾਈ ਜੀ, ਬਾਕੀ ਲੋਨ ਹੋ ਜਾਊਗਾ। ਤੇ ਅੱਗੇ ਖੜਾ ਫੋਰਚੂਨਰ, ਦੱਸਿਓ ਜੀ।
ਇਹ 2015 model, 4x4 automatic.
Okay, top model.
ਹਾਂਜੀ, ਨਾਮ ਦੂਜੇ ਆ।
ਠੀਕ ਹੈ।
ਓਰੀਜਨਲ ਨੰਬਰ ਦੀ ਕਾਰ ਆ, ਕੱਟ ਨੰਬਰ ਦੀ ਨਹੀਂ।
ਠੀਕ ਹੈ।
ਹਾਂਜੀ, ਇੰਸ਼ੋਰੈਂਸ ਵੀ ਹੈਗੀ ਆ। ਇਹ ਚੱਲੀ ਹੈਗੀ ਭਾਜੀ 1.17 ਦੇ ਆਸ-ਪਾਸ।
1,17,000 ਰਿਕਾਰਡ ਦੇ ਨਾਲ।
ਹਾਂਜੀ।
ਟਾਇਰ ਵੀ ਦਿਖਾ ਦੇ ਬਾਈ, ਨਵੇਂ ਟਾਇਰ ਪਏ ਹੋਏ ਨੇ। ਯੋਕੋਹਾਮਾ ਜੀਓਲੈਂਡਰ, ਮਹਿੰਗਾ ਟਾਇਰ ਆ।
ਬਿਲਕੁਲ।
ਲੈ ਮਿੱਤਰਾ ਕਰਾ, ਬਲੈਕ ਇੰਟੀਰੀਅਰ ਵਾਲੀ ਕਾਰ, 2015 ਮਾਡਲ, ਸੈਕੰਡ ਓਨਰ ਦੀ, 4x4 automatic ਆ। ਬਲੈਕ ਇੰਟੀਰੀਅਰ ਦੇ ਵਿੱਚ ਬਹੁਤ ਘੱਟ ਮਿਲਦੀ ਆ। 7D mat ਲੱਗੇ ਹੋਏ ਨੇ। ਤੇ ਵੀਰੇ, ਰੇਟ ਕੀ ਆ?
ਇਹ 13 ਲੱਖ 25,000 ਡਿਮਾਂਡ ਆ ਜੀ।
13 ਲੱਖ ਤੇ 25,000 ਡਿਮਾਂਡ।
ਹਾਂਜੀ।
ਅੱਛਾ, ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਇਹਦੀ 1.5 ਤੋਂ ਲੱਖ ਰੁਪਏ ਜੀ।
1.5 ਤੋਂ 2 ਲੱਖ ਲੈ ਆਇਓ, ਬਾਕੀ ਹੋ ਜਾਊਗਾ ਲੋਨ। ਲਓ ਜੀ, ਅੱਗੇ ਆ ਗਈ i20 elite, number paid ਲੱਗਿਆ ਹੋਇਆ। ਦੱਸਿਓ ਵੀਰੇ।
ਇਹ ਭਾਜੀ 2018 ਮਾਡਲ, ਦੂਜੇ ਨਾਂ ਤੇ, sports variant, diesel.
Sports diesel.
ਹਾਂਜੀ।
Model 2018, number 2700 paid, alloy tyre extra ਲੱਗੇ ਹੋਏ।
ਹਾਂਜੀ।
ਕੰਡੀਸ਼ਨ ਦੀ ਸਾਫ ਸੁਥਰੀ ਗੱਡੀ ਆ ਬਾਈ, ਅੰਦਰੋਂ ਵੀ ਤੁਹਾਨੂੰ ਚੈੱਕ ਕਰਾਉਣੇ ਆ। ਤੇ ਰੇਟ ਕੀ ਆ ਵੀਰੇ ਦਾ?
ਇਹਦਾ ਭਾਜੀ 5,75,000।
5,75,000 ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂ। 18 ਮਾਡਲ ਗੱਡੀ ਆ ਬਾਈ ਜੀ, ਸਪੋਰਟਸ ਡੀਜ਼ਲ, ਅਲਾਏ ਟਾਇਰ extra, ਮੈਨੂੰ ਲੱਗਦਾ 16 ਇੰਚੀ ਲਾਏ ਪਏ ਹੋਣੇ ਹਨਾ?
ਇਹ ਹਾਂਜੀ ਭਾਜੀ, ਨਹੀਂ, 17 ਆ।
17 ਇੰਚੀ ਆ। ਹਾਂ, ਲੈ ਵੀ, ਤੇ 5,75,000 ਡਿਮਾਂਡ, ਮੌਕੇ ਤੇ ਮਾਣ ਤਾਣ ਹੋ ਜੂਗਾ। ਡਾਊਨ ਪੇਮੈਂਟ ਲੱਖ ਰੁਪਈਆ ਬਹੁਤਾ?
ਲੱਖ, ਹਾਂਜੀ, ਲੱਖ ਰੁਪਏ।
ਲੱਖ ਬਹੁਤਾ, ਘੱਟ ਨਾਲ ਵੀ ਸਰ ਸਕਦਾ ਬਈ। ਤੇ ਅੱਗੇ ਆ ਗਈ ਸਵਿਫਟ ਕਾਰ।
ਇਹ 2021 ਮਾਡਲ, VXI, ਨਾਮ ਦੂਜੇ।
ਠੀਕ ਹੈ।
ਤੇ ਇਹਦੀ ਡਿਮਾਂਡ ਹੈਗੀ ਆ 5,85,000। ਬਾਕੀ ਕੰਡੀਸ਼ਨ ਚੈੱਕ ਕਰਾ ਦਿਓ, ਪੈਟਰੋਲ ਵਿੱਚ ਹੈਗੀ।
ਲਓ ਜੀ, ਕਰੋ ਚੈੱਕ, ਪੈਟਰੋਲ ਦੀ ਕਾਰ ਹੈ, ਕੰਡੀਸ਼ਨ ਦੀ ਬਹੁਤ ਵਧੀਆ। ਤੇ ਇਹਦਾ ਰੇਟ ਵੀਰੇ?
ਇਹਦਾ ਭਾਜੀ 585।
ਹੈ?
5,85,000।
5,85,000 ਡਿਮਾਂਡ, ਮੌਕੇ ਤੇ ਮਾਣ ਤਾਣ ਹੋ ਜਾਊਗਾ। 85,000 ਬਹੁਤ ਡਾਊਨ ਪੇਮੈਂਟ?
ਹਾਂਜੀ, ਬਿਲਕੁਲ।
ਲੈ ਆਓ ਬਾਈ ਜੀ, ਆਉਣਾ ਤੁਸੀਂ ਟਾਂਡਾ ਸ਼ਹਿਰ, ਮਾਲਵਾ ਕਾਰ ਜ਼ੋਨ ਤੇ। ਵੀਰੇ, ਇੱਕ ਵਾਰੀ ਲੋਕੇਸ਼ਨ ਦੱਸ ਦਿਓ।
ਆਪਣੇ ਭਾਜੀ ਮਿਆਣੀ ਰੋਡ, ਟਾਂਡਾ, ਡਿਸਟ੍ਰਿਕਟ ਹੁਸ਼ਿਆਰਪੁਰ।
ਮਤਲਬ ਮੇਨ ਟਾਂਡੇ ਪਹੁੰਚਣਾ ਬੰਦੇ ਨੇ।
ਹਾਂਜੀ, ਬਿਲਕੁਲ।
ਟਾਂਡੇ ਤੋਂ ਮਿਆਣੀ ਰੋਡ ਹੁਸ਼ਿਆਰਪੁਰ ਨੂੰ ਜਾਂਦਾ?
ਨਹੀਂ, ਇਹ ਗੁਰਦਾਸਪੁਰ ਨੂੰ ਜਾਂਦਾ।
ਗੁਰਦਾਸਪੁਰ ਨੂੰ।
ਡਿਸਟ੍ਰਿਕਟ ਹੁਸ਼ਿਆਰਪੁਰ।
ਡਿਸਟ੍ਰਿਕਟ ਹੁਸ਼ਿਆਰਪੁਰ। ਟਾਂਡੇ ਤੋਂ ਮਿਆਣੀ ਰੋਡ ਵੱਜਦਾ ਬਾਈ, ਇਹ ਜਾਂਦਾ, ਇੱਥੇ ਸਾਰੇ ਕਾਰ ਬਾਜ਼ਾਰ ਹੀ ਆ। ਤੇ ਬਾਕੀ ਗੂਗਲ ਮੈਪ ਤੇ ਲੋਕੇਸ਼ਨ ਮਿਲ ਜਾਊ। ਬਾਕੀ ਨੰਬਰ ਆਪਾਂ ਦੇ ਦਿੱਤੇ, WhatsApp ਤੇ ਹੈਲੋ ਕਰੋ, ਲੋਕੇਸ਼ਨ ਮੰਗਾਓ ਤੇ ਵੀਰ ਭੇਜ ਦੂ। ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ, ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਜੇ ਤੁਸੀਂ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਓਗੇ ਨਾ, ਤਾਂ ਤੁਹਾਡਾ ਵੱਖਰਾ ਰਿਗਾਰਡ ਕੀਤਾ ਜਾਊਗਾ। ਆ ਜਾਓ ਫਿਰ, ਸਤਿ ਸ਼੍ਰੀ ਅਕਾਲ ਜੀ।